ਸਤਿ ਸ੍ਰੀ ਅਕਾਲ ਜੀ ਤੁਹਾਨੂੰ, ਜੀ ਆਇਆਂ ਨੂੰ ਜੋ ਵੀ ਆਏ ਨੇਗੇ ਤੇ ਬਾਕੀ ਆ ਜਾਣਗੇ। ਟੌਪ 20 20 ਸਵਾਲ, ਪਰਖੋ ਆਪਣੇ ਆਪ ਨੂੰ ਕਿ 20 ਚੋਂ ਕਿੰਨੇ ਆਉਂਦੇ ਨੇਗੇ। ਹਾਲਾਂਕਿ ਅੱਜ ਆਪਾਂ ਕਹਾਣੀ ਬਾਰੇ ਕਰਨਾ ਸੀ ਕਿ ਪੰਜਾਬ ਸੰਕਟ ਬਾਰੇ ਜਿਹੜੀ ਹੈਗੀ ਪੰਜਾਬ ਸੰਕਟ ਬਾਰੇ ਕਹਾਣੀ ਸੰਗ੍ਰਹਿ ਤੇ ਕਹਾਣੀਆਂ ਲਿਖੀਆਂ ਗਈਆਂ ਨੇ। ਉਹ ਫਾਈਲ ਮੈਥੋਂ ਕਿਧਰੇ ਸਕਿਪ ਹੋ ਗਈ ਘਰੇ ਤੇ ਉਹ ਆਪਾਂ ਅਗਲੇ ਦਿਨਾਂ 'ਚ ਕਰ ਲਾਂਗੇ ਇੱਕ ਦੋ ਦਿਨਾਂ ਤੱਕ। ਤੇ ਆਵਾਜ਼ ਕਿੱਦਾਂ ਆ ਰਹੀ ਹੈ? ਜੋ ਵੀ ਆਇਆ ਮੈਨੂੰ ਆਨਸਰ ਦੱਸ ਦਿਓ ਇੱਕ ਵਾਰੀ, ਮੈਨੂੰ ਕਮੈਂਟ ਕਰ ਦਿਓ ਕਿ ਆਵਾਜ਼ ਕਿੱਦਾਂ ਆ ਰਹੀ ਹੈ। ਗੂੰਜ ਕੇ ਤਾਂ ਨਹੀਂ ਆ ਰਹੀ, ਵੱਧ ਘੱਟ ਤਾਂ ਨਹੀਂ ਆ ਰਹੀ? ਵੱਧ ਤਾਂ ਕਿੱਥੋਂ ਆਊਗੀ, ਘੱਟ ਤਾਂ ਨਹੀਂ ਆ ਰਹੀ? ਮੈਨੂੰ ਜੇ ਕਮੈਂਟ ਕਰ ਦੋ ਤਾਂ ਆਪਾਂ ਹੋਰ ਸੋਹਣੇ ਤਰੀਕੇ ਨਾਲ ਕਲਾਸ ਨੂੰ ਸੰਚਾਲਨ ਕਰ ਲਾਂਗੇ ਕਲਾਸ ਦਾ। ਆਵਾਜ਼ ਕਿੱਦਾਂ ਆ ਰਹੀ ਹੈ, ਦੱਸ ਦਿਓ ਇੱਕ ਵਾਰੀ। ਨਹੀਂ, ਮੈਂ ਆਪ ਹੀ ਦੇਖ ਲੈਣਾ ਆਵਾਜ਼ ਵਧਾ ਕੇ। ਸਣਕ ਰਹੀ ਹੈ ਆਵਾਜ਼, ਲੱਗ ਗਿਆ ਪਤਾ ਮੈਨੂੰ ਤਾਂ। ਮੇਰੇ ਕੋਲ ਤਾਂ ਸਣਕ ਰਹੀ ਹੈ, ਕਿਤੇ ਮੇਰਾ ਮੈਕ ਤਾਂ ਨਹੀਂ ਖਰਾਬ? ਮੈਡਮ ਤੁਹਾਡੇ ਕੋਲ ਦੇਖ, ਚਲੋ ਤੁਸੀਂ ਕਰ ਲਓ ਕੰਮ।
ਕੋਈ ਆਵਾਜ਼ ਦੇਖਣੀ ਸੀ ਕਿੱਦਾਂ ਆ ਰਹੀ ਹੈ, ਮੇਰੇ ਕੋਲ ਤਾਂ ਸੁਣ ਕੇ ਜੀ ਆ ਰਹੀ ਹੈ। ਦੱਸ ਦੇਣਗੇ, ਇੱਥੇ ਸਟੂਡੈਂਟ ਆ ਗਏ ਨੇ, ਦੇਸੀ ਬੁਆਏ ਦੱਸ ਦੂਗਾ। ਸਤਿ ਸ੍ਰੀ ਅਕਾਲ ਜੀ, ਬਿਲਕੁਲ ਸਹੀ ਆ ਰਹੀ ਹੈ। ਓਕੇ, ਠੀਕ ਹੈ ਦੇਸੀ boy Guri, thank you Guri bro, thank you. 20 ਸਵਾਲ ਨੇਗੇ ਗੁਰੀ, ਦੇਖਦੇ ਆਪਾਂ ਨੂੰ ਕਿੰਨੇ ਆਉਂਦੇ ਆ ਚ ਦੇਖੀਏ ਆਪਾਂ ਫਿਰ। ਵਧੀਆ ਟੌਪ ਦੇ ਸਵਾਲ ਨੇਗੇ, ਉਹ ਨਹੀਂ ਜੋ ਰਿਪੀਟ ਜੋ ਗੂਗਲ ਤੋਂ ਚੱਕ ਲਏ ਜਾਂ ਹੋਰ ਜਾਂ ਕੋਈ ਕਿਸੇ ਕਲਾਸਾਂ ਤੋਂ। ਦੇਖਦੇ ਆ ਚੋਂ ਕਿੰਨੇ ਆਉਂਦੇ ਆ, ਬਾਕੀ ਆ ਜਾਣਦੇ ਇੱਕ ਦੋ ਸੱਜਣਾ ਨੂੰ, ਫਿਰ ਆਪਾਂ ਕਲਾਸ ਸ਼ੁਰੂ ਕਰਦੇ ਹਾਂ। ਪਹਿਲਾ ਸਵਾਲ ਸਾਡੀ ਸਕਰੀਨ ਤੇ ਆਈ ਜਾਂਦਾ, ਦੱਸ ਹੀ ਸਕਦੇ ਹੋਗੇ, ਕਮੈਂਟ ਕਰ ਸਕਦੇ ਹੋ ਕਿ ਹਨੂਮਾਨ ਨਾਟਕ ਹੈ। ਹਨੂਮਾਨ ਨਾਟਕ ਜਿਹੜਾ ਹੈਗਾ ਉਹ ਮਹਾਕਾਵ ਹੈ, ਮਹਾਕਾਵ ਨਾਟਕ ਹੈ, ਇੱਕ ਸਵੈ ਜੀਵਨੀ ਟਾਈਪ ਹੈ, ਇੱਕ ਨਾਟਕੀ ਹੈ, ਇੱਕ ਵਾਰਤਕ ਚ ਲਿਖਿਆ ਹੋਇਆ ਹੈਗਾ ਹਨੂਮਾਨ ਨਾਟਕ ਜਿਹੜਾ ਹੈਗਾ। ਹਨੂਮਾਨ ਨਾਟਕ 42 ਹੋ ਗਿਆ, ਲੇਟ ਹੋ ਗਿਆ ਅੱਜ ਕੰਮ ਹਨਾ, ਕੋਈ ਗੱਲ ਨਹੀਂ। ਗੁਰੀ ਜਵਾਬ ਦੇਵੋਗੇ, ਬਾਕੀ ਵੀ ਜਿਹੜਾ ਹੈਗਾ ਕੋਈ ਅੱਧਾ ਬਾਕੀ ਆ ਜਾਣਗੇ। ਵੈਸੇ ਵੀ ਹਾਲੇ ਪਹਿਲਾ ਦੂਜਾ ਦਿਨ ਹੀ ਹੈ, 5-7 ਦਿਨ ਲੱਗਣਗੇ ਹਾਲੇ ਜਨਤਾ ਨੂੰ ਸੂਚਿਤ ਕਰਨ ਤੇ। ਕਲਾਸ ਜਿਹੜੀ ਹੈਗੀ ਇੱਥੇ ਆਪਾਂ ਲਾਉਣੇ ਆ। ਦੁਬਾਰੇ ਆਪਾਂ ਕੱਲ੍ਹ ਹੀ ਕਲਾਸ ਸ਼ੁਰੂ ਕੀਤੀ ਹੈ 3:30 ਤੋਂ 4, ਹੁਣ ਲਾਇਆ ਕਰਾਂਗੇ ਅੱਗੇ। ਅੱਜ ਤਾਂ ਫਿਰ ਮੈਨੂੰ ਪਾਉਣਾ ਵੀ ਰਹਿ ਗਿਆ ਵੀ ਅੱਜ ਲਾਉਣੀ ਹੈਗੀ, ਅੱਜ ਤਾਂ ਐਡ ਕਰਨੀ ਰਹਿ ਗਈ। ਅੱਜ ਤਾਂ ਜਿੰਨੇ ਆਉਂਗੇ ਬਾਅਦ ਚ ਦੇਖ ਲੈਣਗੇ, ਬਾਕੀ ਜਿਹਨੂੰ ਜਿਹਨੂੰ ਪਤਾ ਲੱਗੀ ਜਾਊਗਾ। ਇੱਕ ਵਾਰੀ ਆਪਾਂ ਕਰ ਲੈਂਦੇ ਹਾਂ। ਤਾਂ ਕਮੈਂਟ ਨਹੀਂ ਆਇਆ ਗੁਰੀ ਦਾ ਵੀ। ਚਲੋ, ਹਨੂਮਾਨ ਨਾਟਕ ਜਿਹੜਾ ਹੈਗਾ ਮਹਾਕਾਵ ਨਾਟਕ ਹੈਗਾ, ਇਹਦਾ ਆਨਸਰ ਹੈਗਾ ਮਹਾਕਾਵ ਨਾਟਕ ਹੈ। ਇੱਕ ਤਾਂ ਹੈਗਾ ਹਨੂਮਾਨ ਨਾਟਕ ਸਾਡਾ ਜਿਹੜਾ ਹੈਗਾ ਪੰਜਾਬੀ ਦਾ ਸਭ ਤੋਂ ਪਹਿਲਾ ਅਨੁਵਾਦਕ ਨਾਟਕ ਹੈ। ਇਹ ਨੌਵੀਂ ਦਾ ਜਿਹੜਾ ਹੈਗਾ, 9ਵੀਂ ਸਦੀ ਵਿੱਚ ਹੀ, 9ਵੀਂ 10ਵੀਂ ਸਦੀ ਦੇ ਕਰੀਬ ਜਿਹੜਾ ਹੈਗਾ ਅਨੁਵਾਦ ਹੋ ਗਿਆ ਸੀ। ਪੰਜਾਬੀ ਦਾ ਸਭ ਤੋਂ ਪਹਿਲਾ ਨਾਟਕ ਜਿਹੜਾ ਅਨੁਵਾਦ ਹੋਇਆ, ਮੌਲਿਕ ਨਾਟਕ ਤਾਂ ਉਦੋਂ ਬਾਅਦ ਕਿਤੇ ਜਾ ਕੇ ਹੁੰਦਾ ਹੈ। ਤੇ ਇਸੇ ਨੂੰ ਆਧਾਰ ਬਣਾ ਕੇ ਕਿਹਾ ਜਾਂਦਾ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਬਚਿੱਤਰ ਨਾਟਕ ਲਿਖਿਆ ਸੀਗਾ। ਬਚਿੱਤਰ ਨਾਟਕ ਜਿਹੜਾ ਹੈਗਾ ਉਹ ਸਵੈ ਜੀਵਨੀ ਟਾਈਪ ਹੈ, ਆਤਮ ਕਥਾ ਹੈਗੀ ਹੈ, ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ ਸੀ। ਹਨੂਮਾਨ ਨਾਟਕ ਅਨੁਵਾਦ ਨਾਟਕ ਹੈ, ਹਿਰਦੇ ਰਾਮ ਨੇ ਅਨੁਵਾਦ ਕੀਤਾ ਸੀ ਇਹ ਨਾਟਕ, ਹਿਰਦੇ ਰਾਮ ਨੇ ਅਨੁਵਾਦ ਕੀਤਾ ਸੀ ਇਹ ਨਾਟਕ ਜਿਹੜਾ ਹੈਗਾ ਹਿਰਦੇ ਰਾਮ ਨੇ ਹਨੂਮਾਨ। ਔਰ ਹਨੂਮਾਨ ਨਾਟਕ ਦੇ ਵੀ 14 ਅਧਿਆਏ ਹੈ, ਬਚਿੱਤਰ ਨਾਟਕ ਦੇ ਵੀ 14 ਅਧਿਆਏ ਹੈ। ਹਨੂਮਾਨ ਨਾਟਕ ਵੀ ਜਿਹੜਾ ਸੰਗੀਤ ਟਾਈਪ ਚ ਹੈ ਤੇ ਬਚਿੱਤਰ ਨਾਟਕ ਵੀ, ਤਾਂ ਕਰਕੇ। ਚਲੋ ਅੱਗੇ ਚੱਲਦੇ ਹਾਂ। ਡਾਕਘਰ ਨਾਟਕ ਕਿਸਨੇ ਅਨੁਵਾਦ ਕੀਤਾ? ਦੂਸਰਾ ਸਵਾਲ ਜਿਹੜਾ ਹੈਗਾ, ਡਾਕਘਰ ਨਾਟਕ ਕਿਸਨੇ ਅਨੁਵਾਦ ਕੀਤਾ? ਬਾਬਾ ਬੁੱਧ ਸਿੰਘ, ਬਲਵੰਤ ਗਾਰਗੀ, ਗੁਰਬਖਸ਼ ਸਿੰਘ ਬੈਰਿਸਟਰ। ਮੈਂ ਦੁਬਾਰੇ ਉਹਨਾਂ 'ਚ ਸੈਂਡ ਕਰਿਆ ਮੈਂ ਇਹਨਾਂ ਨੂੰ, ਜੇ ਕੋਈ ਆਊਗਾ ਤਾਂ। ਹਾਂਜੀ, ਦੂਸਰਾ ਜਿਹੜਾ ਹੈਗਾ ਸਵਾਲ ਹੈਗਾ ਕਿ ਡਾਕ ਘਰ ਨਾਟਕ ਕਿਸ ਨੇ ਅਨੁਵਾਦ ਕੀਤਾ? ਡਾਕ ਘਰ ਨਾਟਕ ਲਿਖਿਆ ਕਿਹਨੇ ਸੀਗਾ? ਇਹ ਮੌਲਿਕ ਨਾਟਕ ਕਿਹਦਾ ਹੈਗਾ? ਰਵਿੰਦਰਨਾਥ ਟੈਗੋਰ ਦਾ ਨਾਟਕ ਹੈ। ਡਾਕ ਘਰ ਨਾਟਕ ਜਿਹੜਾ ਹੈਗਾ ਰਵਿੰਦਰਨਾਥ ਟੈਗੋਰ ਦਾ ਨਾਟਕ ਹੈ। ਅਨੁਵਾਦ ਕਿਹਨੇ ਕੀਤਾ, ਇਹ ਸਵਾਲ ਹੈ। ਬਾਬਾ ਬੁੱਧ ਸਿੰਘ ਨੇ ਅਨੁਵਾਦ ਕੀਤਾ ਪੰਜਾਬੀ 'ਚ, ਜਾਂ ਭਾਈ ਵੀਰ ਸਿੰਘ ਨੇ ਅਨੁਵਾਦ ਕੀਤਾ, ਬਲਵੰਤ ਗਾਰਗੀ ਨੇ ਅਨੁਵਾਦ ਕੀਤਾ, ਜਾਂ ਫਿਰ ਗੁਰਬਖਸ਼ ਸਿੰਘ ਬੈਰਿਸਟਰ ਨੇ ਅਨੁਵਾਦ ਕੀਤਾ ਪੰਜਾਬੀ ਦੇ ਵਿੱਚ ਡਾਕਘਰ ਨਾਟਕ? ਇਹ ਸਵਾਲ ਹੈਗਾ ਸਾਡਾ, ਕਿਸ ਨੇ ਅਨੁਵਾਦ ਕੀਤਾ? ਬਾਬਾ ਬੁੱਧ ਸਿੰਘ ਦਾ ਤਾਂ ਮੌਲਿਕ ਨਾਟਕ ਹੈਗਾ ਚੰਦਰਹਰੀ। ਭਾਈ ਵੀਰ ਸਿੰਘ ਨੇ ਜਿਹੜਾ ਹੈਗਾ ਮੌਲਿਕ ਨਾਵਲ ਤਾਂ ਸੁੰਦਰੀ ਆ, ਨਾਟਕ ਇਹਦੇ ਹੈਗੇ ਰਾਜਾ ਲਖਦਾਤਾ ਸਿੰਘ ਤੇ ਹੋਰ ਨਾਟਕ ਹੈਗੇ ਆ। ਇੱਕ ਮਨਮੋਹਨ ਨਾਟਕ ਹੈਗਾ ਗੁਰਬਖਸ਼ ਸਿੰਘ ਬੈਰਿਸਟਰ ਦਾ ਹੈਗਾ। ਬਲਵੰਤ ਗਾਰਗੀ ਨੇ ਕੀਤਾ ਹੈਗਾ ਜੀ ਇਹ ਨਾਟਕ। ਡਾਕਘਰ ਨਾਟਕ ਜਿਹੜਾ ਰਵਿੰਦਰਨਾਥ ਟੈਗੋਰ ਨੇ ਲਿਖਿਆ, ਉਹ ਬਲਵੰਤ ਗਾਰਗੀ ਨੇ ਅਨੁਵਾਦ ਕੀਤਾ ਹੈ, ਬਲਵੰਤ ਗਾਰਗੀ ਨੇ। ਮੈਂ ਜਲਦੀ ਜਲਦੀ ਕਰ ਦਿੰਦਾ, ਹੁਣ ਤਾਂ ਕੋਈ ਹੈ ਹੀ ਨਹੀਂ, ਦੋ ਚਾਰ ਜਣੀ ਨੇ, ਬਾਅਦ ਚ ਦੇਖ ਲੈਣਗੇ ਜਿਹੜੇ ਬਾਅਦ ਚ ਜਿਹੜਾ ਹੈਗਾ ਪੀਰ ਹੋ ਗਈ ਕਲਾਸ ਇੱਥੇ, ਬਾਅਦ ਚ ਦੇਖ ਲਿਓ। ਕੋਈ ਹੈ ਤਾਂ ਹੈ ਨਹੀਂਗਾ, ਤਾਂ ਮੈਨੂੰ ਕੋਈ ਇੰਨਾ ਟਾਈਮ ਖਰਾਬ ਕਰਨ ਦਾ ਕੋਈ ਚੱਕਰ ਨਹੀਂ, ਮੈਂ ਜਲਦੀ ਜਲਦੀ ਕਰਨਾ, ਬਾਅਦ ਚ ਦੇਖ ਲਿਓ। ਜੇ ਕੋਈ ਹੁੰਦਾ ਤਾਂ ਅਸੀਂ ਵੇਟ ਕਰਦੇ ਕਿ ਆਨਸਰ ਆਉਣਗੇ, ਦੇਖਾਂਗੇ ਕਿਹਦਾ ਹੈਗਾ। ਪੰਜਾਬ ਸੰਕਟ ਬਾਰੇ ਨਾਟਕ ਨਹੀਂ ਹੈ। ਸਵਾਲ ਦੇਖ ਲਓ, ਪੰਜਾਬ ਸੰਕਟ ਬਾਰੇ ਨਾਟਕ ਨਹੀਂ ਹੈ। ਤਾਂ ਪੰਜਾਬ ਸੰਕਟ ਬਾਰੇ ਨਾਟਕ ਸ਼ਹਿਰ ਬਿਮਾਰ ਹੈ, ਸੀਨਾ, ਅਜੀਤ ਰਾਮ, ਪੰਜਾਬ ਸੰਕਟ। ਚਾਰਾਂ ਚੋਂ ਤਿੰਨ ਨਾਟਕ ਪੰਜਾਬ ਸੰਕਟ ਬਾਰੇ ਹੈਗੇ ਆ। ਇੱਕ ਨਾਟਕ ਕਿਹੜਾ ਹੈ ਜਿਹੜਾ ਪੰਜਾਬ ਸੰਕਟ ਬਾਰੇ ਨਹੀਂ ਹੈਗਾ? ਸ਼ਹਿਰ ਬਿਮਾਰ ਹੈ ਹੈਗਾ, ਸੀਣਾ ਹੈਗਾ ਆਤਮਜੀਤ ਦਾ, ਅਜੀਤ ਰਾਮ ਵੀ ਹੈਗਾ। ਇਹ ਤਿੰਨੇ ਆਤਮਜੀਤ ਦੇ ਨਾਟਕ ਪੰਜਾਬ ਸੰਕਟ ਬਾਰੇ ਹੈਗੇ ਨੇ। ਪੰਜਾਬ ਸੰਕਟ ਨਾਂ ਦਾ ਕੋਈ ਨਾਟਕ ਨਹੀਂ ਹੈਗਾ, ਤਾਂ ਇਹ ਆਨਸਰ ਆ ਜਾਊਗਾ। ਪੰਜਾਬ ਸੰਕਟ ਨਾਂ ਦਾ ਕੋਈ ਨਾਟਕ ਹੀ ਨਹੀਂ ਹੈਗਾ, ਤਾਂ ਇਹ ਜਿਹੜਾ ਹੈਗਾ ਆਨਸਰ ਆ ਜਾਊਗਾ। ਆਈਸੀ ਨੰਦਾ ਦਾ ਦਲਿਤ ਵਰਗ ਨਾਲ ਜੁੜਿਆ ਨਾਟਕ ਹੈ। ਆਈਸੀ ਨੰਦਾ ਨੇ ਇੱਕੋ ਨਾਟਕ ਜਿਹੜਾ ਦਲਿਤ ਵਰਗ ਨਾਲ ਲਿਖਿਆ, ਬਾਕੀ ਉਹਦੇ ਜਿਹੜੇ ਹੈਗੇ ਆ ਕੋਈ ਲਵ ਮੈਰਿਜ ਤੇ ਹੈ, ਕੋਈ ਉਹਦਾ ਜਿਹੜਾ ਹੈਗਾ ਅਣਜੋੜ ਵਿਆਹ ਤੇ ਹੈ, ਕੋਈ ਉਹਦਾ ਤਲਾਕ ਤੇ ਹੈ, ਕੋਈ ਉਹਦਾ ਬੇਰੁਜ਼ਗਾਰੀ ਤੇ ਹੈ। ਸਿਰਫ ਦਲਿਤਾਂ ਬਾਰੇ ਇੱਕੋ ਨਾਟਕ ਲਿਖਿਆ ਸੀਗਾ ਦਲਿਤ ਵਰਗ ਨਾਲ ਜਿਹੜਾ ਹੈਗਾ ਬਲਵੰਤ ਗਾਰਗੀ ਨੇ, ਜਿਹਦਾ ਜ਼ਿਕਰ ਆਉਂਦਾ ਉਹ ਹੈਗਾ ਇਹ ਡੂਮਣੇ। ਬਲਵੰਤ ਗਾਰਗੀ ਦਾ ਨਾਟਕ ਇਹ ਡੂਮਣੇ ਇਕਾਂਗੀ ਹੈਗਾ, ਨਾਟਕ ਵੀ ਨਹੀਂ ਹੈਗਾ, ਖਾਸ ਤੌਰ ਤੇ ਦਲਿਤਾਂ ਬਾਰੇ ਹੈਗੀ। ਨਾਰੀ ਚੇਤਨਾ ਨਾਲ ਜੁੜਿਆ ਨਾਟਕ ਨਹੀਂ ਹੈ। ਨਾਰੀ ਚੇਤਨਾ ਨਾਲ ਜੁੜਿਆ ਨਾਟਕ ਨਹੀਂ ਹੈ, ਜਿਹਦੇ ਚ ਧੂਣੀ ਦੀ ਅੱਗ, ਸੋਭਾ ਸ਼ਕਤੀ, ਸ਼ਹਿਰੀ ਵਾਪਸੀ। ਸ਼ਹਿਰੀ ਜਿਹੜਾ ਹੈਗਾ ਵਾਪਸੀ, ਦੋ ਨਾਟਕ, ਦੋ ਸਵਾਲ ਆਪਾਂ ਇਕੱਠੇ ਕਰਦੇ ਹਾਂ। ਧੂਣੀ ਦੀ ਅੱਗ ਜਿਹੜਾ ਹੈਗਾ ਬਲਵੰਤ ਗਾਰਗੀ ਦਾ ਨਾਟਕ ਹੈ, ਨਾਰੀ ਚੇਤਨਾ ਬਾਰੇ ਹੈ। ਸੋਭਾ ਸ਼ਕਤੀ ਵੀ ਤੁਹਾਨੂੰ ਪਤਾ ਨਾਰੀ ਚੇਤਨਾ ਬਾਰੇ ਜਿਹੜਾ ਨਾਟਕ ਹੈਗਾ। ਸ਼ਹਿਰੀ ਜਿਹੜਾ ਸਵਰਾਜਵੀਰ ਦਾ ਨਾਟਕ ਹੈ, ਨਾਰੀ ਚੇਤਨਾ ਬਾਰੇ ਹੈ। ਵਾਪਸੀ ਨਾਟਕ ਨਾਰੀ ਚੇਤਨਾ ਬਾਰੇ ਨਹੀਂ ਹੈਗਾ। ਵਾਪਸੀ ਨਾਟਕ ਨਾਰੀ ਚੇਤਨਾ ਬਾਰੇ ਨਹੀਂ ਹੈਗਾ, ਵਾਪਸੀ ਆ ਜਾਊਗਾ।
ਤੇ ਅੱਗੇ ਵਾਪਸੀ ਨਾਟਕ ਬਾਰੇ ਸਵਾਲ ਹੈ। ਵਾਪਸੀ ਨਾਟਕ ਹੈ ਇੱਕ ਪਾਤਰੀ ਨਾਟਕ ਹੈ, ਲਘੂ ਨਾਟਕ ਹੈ, ਇਕਾਂਗੀ ਨਾਟਕ ਹੈ ਜਾਂ ਫਿਰ ਕਾਵਿ ਨਾਟਕ ਹੈ? ਤਾਂ ਵਾਪਸੀ ਨਾਟਕ ਇੱਕ ਪਾਤਰੀ ਨਾਟਕ ਹੈ। ਗਰੇਵਾਲ ਦਾ ਜਿਹੜਾ ਹੈਗਾ ਇਹ ਇੱਕ ਪਾਤਰੀ ਨਾਟਕ ਹੈਗਾ ਵਾਪਸੀ ਨਾਟਕ। ਪੰਜਾਬੀ ਦਾ ਮੂਕ ਨਾਟਕ ਹੈ ਚੁੱਪ ਖਾਮੋਸ਼ੀ ਦੇ ਜੰਜੀਰੇ, ਚੁੱਪ ਦੀ ਦਾਸਤਾਨ, ਬੋਲ ਕਿਉਂ ਲਬ ਖਾਮੋਸ਼ ਹੈ ਤੇਰੇ, ਮੂਕ ਸੰਸਾਰ। ਪੰਜਾਬੀ ਦਾ ਮੂਕ ਨਾਟਕ ਹੈ। ਪੰਜਾਬੀ ਦਾ ਮੂਕ ਨਾਟਕ ਜਿਹੜਾ ਹੈਗਾ ਚੁੱਪ ਦੀ ਦਾਸਤਾਨ, ਮੂਕ ਸੰਸਾਰ, ਬੋਲ ਕਿਉਂ ਲਬ ਖਾਮੋਸ਼ ਹੈ ਤੇਰੇ। ਚੁੱਪ ਦੀ ਦਾਸਤਾਨ ਵੀ ਨਹੀਂ ਹੈਗਾ, ਬੋਲ ਕਿਉਂ ਲਬ ਹੈ ਤਾਂ ਪੰਜਾਬੀ ਦੇ ਨਹੀਂ ਹੈਗਾ, ਮੂਕ ਸੰਸਾਰ ਮੂਕ ਨਾਟਕ ਨਹੀਂ ਹੈਗਾ, ਇਹ ਪੂਰਾ ਜਿਹੜਾ ਹੈਗਾ। ਖਾਮੋਸ਼ੀ ਦੇ ਜੰਜੀਰੇ ਮੂਕ ਨਾਟਕ ਹੈ, ਇਹ ਆਨਸਰ ਆਊਗਾ। ਸਤੀਸ਼ ਕੁਮਾਰ ਵਰਮਾ ਦਾ ਨਾਟਕ ਹੈਗਾ ਮੂਕ ਨਾਟਕ ਇਹ ਪੰਜਾਬੀ ਦਾ। ਪੰਜਾਬੀ 'ਚ ਕੋਈ ਇੱਕਾ ਦੁੱਕਾ ਮੂਕ ਨਾਟਕ ਹੀ ਲਿਖੇ ਗਏ ਆ, ਜਿਹ 'ਚ ਸਤੀਸ਼ ਕੁਮਾਰ ਵਰਮਾ ਦਾ ਖਾਮੋਸ਼ੀ ਦੇ ਜੰਜੀਰੇ ਦਾ ਜ਼ਿਕਰ ਕੀਤਾ ਜਾਂਦਾ ਹੈਗਾ। ਨੁੱਕੜ ਨਾਟਕ ਨਹੀਂ ਹੈ। ਅੱਠਵਾਂ ਸਵਾਲ ਹੈ, ਨੁੱਕੜ ਨਾਟਕ ਨਹੀਂ ਹੈ। ਹਾਏ ਨੀ ਧੀਏ ਮੋਰਨੀਏ, ਇਸ ਚੌਂਕ ਤੋਂ ਸ਼ਹਿਰ ਦਿਸਦਾ ਹੈ, ਭੁੱਬਲ ਦੀ ਅੱਗ, ਚੰਡੀਗੜ੍ਹ ਪੁਆੜੇ ਦੀ ਜੜ। ਹਾਏ ਨੀ ਧੀਏ ਮੋਰਨੀਏ ਵੀ ਨੁੱਕੜ ਨਾਟਕ ਹੈਗਾ। ਇਸ ਚੌਂਕ ਤੋਂ ਸ਼ਹਿਰ ਦਿਸਦਾ ਹੈ ਪਲਵਾ ਜਿਹੜਾ ਹੈਗਾ ਪਾਲੀ ਭੁਪਿੰਦਰ ਦਾ ਨੁੱਕੜ ਨਾਟਕ ਹੈ। ਚੰਡੀਗੜ੍ਹ ਪੁਆੜੇ ਦੀ ਜੜ ਜਿਹੜਾ ਹੈਗਾ ਗੁਰਸਰਨ ਭਾਜੀ ਦਾ ਨੁੱਕੜ ਨਾਟਕ ਹੈ। ਭੁੱਬਲ ਦੀ ਅੱਗ ਨੁੱਕੜ ਨਾਟਕ ਨਹੀਂ ਹੈਗਾ, ਡਾਕਟਰ ਕੁਲਦੀਪ ਦੀਪ ਦਾ ਇਹ ਨਾਟਕ ਹੈ, ਪੂਰਾ ਨਾਟਕ ਹੈ ਭੁੱਬਲ ਦੀ ਅੱਗ ਡਾਕਟਰ ਕੁਲਦੀਪ ਦੀਪ ਦਾ, ਇਹ ਨੁੱਕੜ ਨਾਟਕ ਨਹੀਂ ਹੈਗਾ, ਇਹ ਆਨਸਰ ਆ ਜਾਊਗਾ। ਜਸਵੰਤ ਸਿੰਘ ਕੰਬਲ ਦਾ ਕਿਹੜਾ ਨਾਵਲ ਪ੍ਰਵਾਸੀ ਕਿਸਾਨੀ ਜੀਵਨ ਨਾਲ ਸੰਬੰਧਿਤ ਹੈ? ਸਵਾਲ ਬਹੁਤ ਕੰਪਲਿਕੇਟਡ ਹੈ ਜਿਹੜਾ ਹੈਗਾ, ਪਰ ਇਹਦੇ ਤੇ ਸਟਾਰ ਲੱਗੇ ਰਹਿ ਗਏ ਆਨਸਰ ਤੇ। ਸਵਾਲ ਬਹੁਤ ਕੰਪਲਿਕੇਟਡ ਹੈ। ਸਵਾਲ ਇਸ ਲਈ ਕੰਪਲਿਕੇਟਡ ਕਹਿੰਦੇ ਮਨੁੱਖਤਾ ਜਿਹੜਾ ਨਾਟਕ ਹੈਗਾ ਉਹ ਵੀ ਕਿਸਾਨੀ ਜੀਵਨ ਨਾਲ ਸੰਬੰਧਿਤ ਹੈ, ਮਿੱਤਰ ਪਿਆਰੇ ਜਿਹੜਾ ਹੈਗਾ ਉਹ ਵੀ ਕਿਸਾਨੀ ਜੀਵਨ ਨਾਲ ਸੰਬੰਧਿਤ ਹੈ, ਖੂਬਸੂਰਤ ਦੁਸ਼ਮਣ ਵੀ ਕਿਸਾਨੀ ਜੀਵਨ ਨਾਲ ਸੰਬੰਧਿਤ ਹੈ। ਪਰ ਫਰਕ ਇਹ ਹੈ ਇੱਥੇ ਪ੍ਰਵਾਸੀ ਸ਼ਬਦ ਲੱਗਿਆ ਹੋਇਆ, ਪ੍ਰਵਾਸੀ ਕਿਸਾਨੀ ਨਾਲ। ਜਿਹੜਾ ਮਨੁੱਖਤਾ ਹੈਗਾ ਉਹ ਇੱਧਰਲੀ ਕਿਸਾਨੀ ਨਾਲ ਸੰਬੰਧਿਤ ਹੈ, ਮਿੱਤਰ ਪਿਆਰੇ ਵੀ ਇੱਧਰਲੀ ਕਿਸਾਨੀ ਨਾਲ ਸੰਬੰਧਿਤ ਹੈ। ਹੈਗੇ ਤਿੰਨੇ ਨਾਟਕ ਹੀ ਕਿਸਾਨੀ ਨਾਲ ਸੰਬੰਧਿਤ ਨੇ, ਪਰ ਮਨੁੱਖਤਾ ਤੇ ਮਿੱਤਰ ਪਿਆਰੇ ਇੱਧਰਲੀ ਕਿਸਾਨੀ ਨਾਲ ਸੰਬੰਧਿਤ ਨੇ। ਪ੍ਰਵਾਸ ਦੀ ਕਿਸਾਨੀ ਨਾਲ, ਪ੍ਰਵਾਸੀ ਕਿਸਾਨੀ ਨਾਲ ਖੂਬਸੂਰਤ ਦੁਸ਼ਮਣ ਨਾਟਕ ਸੰਬੰਧਿਤ ਹੈਗਾ, ਖੂਬਸੂਰਤ ਦੁਸ਼ਮਣ ਨਾਟਕ। ਅੱਗੇ ਹੈਗਾ ਰੂਪਧਾਰਾ ਤੇ ਸਿਵਲ ਲਾਈਨਜ਼ ਨਾਵਲ ਹੈ ਨੇ ਜਸਵੰਤ ਕੰਬਲ ਦੇ ਨਾਵਲ ਨੇ। ਕਿਹੜੀ ਕਿਸਮ ਦੇ ਨਾਵਲ ਨੇ? ਮਾਰਕਸਵਾਦੀ ਤੇ ਸਮਾਜਵਾਦੀ ਕਿਸਮ ਦੇ ਨਾਵਲ ਹੈਗੇ ਨੇ ਰੂਪਧਾਰਾ ਤੇ ਸਿਵਲ ਲਾਈਨ। ਨਾਵਲਕਾਰ ਨਾਨਕ ਸਿੰਘ ਦਾ ਹੇਠ ਲਿਖਿਆਂ ਵਿੱਚੋਂ ਕਿਹੜਾ ਨਾਵਲ ਸ਼ਰਾਬ ਅਤੇ ਨਸ਼ਿਆਂ ਦੇ ਵਿਰੋਧ ਵਿੱਚ ਲਿਖਿਆ ਗਿਆ ਹੈ? ਨਾਨਕ ਸਿੰਘ ਨੇ ਦੋ ਨਾਵਲ ਜਿਹੜੇ ਹੈਗੇ ਆ ਸ਼ਰਾਬ ਤੇ ਨਸ਼ਿਆਂ ਦੇ ਵਿਰੋਧ 'ਚ ਲਿਖੇ ਆ, ਇੱਕ ਸੰਗਮ, ਇੱਕ ਸੰਗਰਾਮ। ਦੋ ਨਾਟਕ ਉਹਨੇ ਨਸ਼ਿਆਂ ਦੇ ਵਿਰੋਧ 'ਚ ਲਿਖੇ ਨੇ, ਇੱਕ ਸੰਗਮ, ਇੱਕ ਸੰਗਰਾਮ। ਸੰਗਰਾਮ ਦਾ ਇੱਥੇ ਜ਼ਿਕਰ ਨਹੀਂ ਹੈਗਾ, ਤਾਂ ਆਨਸਰ ਹੋ ਜੂ ਸਾਡਾ ਸੰਗਮ। ਨਸ਼ਿਆਂ ਦੇ ਵਿਰੋਧ 'ਚ ਲਿਖਿਆ ਗਿਆ ਨਾਟਕ ਨਾਵਲ ਹੈਗਾ ਨਾਨਕ ਸਿੰਘ ਦਾ ਸੰਗਮ। ਨਾਨਕ ਸਿੰਘ ਨੇ ਦੋ ਨਾਵਲ ਸ਼ਰਾਬ ਜਿਹੜਾ ਹੈਗਾ ਸ਼ਰਾਬ ਤੇ ਨਸ਼ਿਆਂ ਦੇ ਵਿਰੋਧ 'ਚ ਲਿਖੇ ਨੇ, ਇੱਕ ਸੰਗਮ, ਇੱਕ ਸੰਗਰਾਮ। ਸੰਗਮ ਆਨਸਰ ਆ ਜਾਊਗਾ ਸਾਡਾ। ਨਾਵਲਕਾਰ ਨਾਨਕ ਸਿੰਘ ਦਾ ਹੇਠ ਲਿਖਿਆਂ ਵਿੱਚੋਂ ਕਿਹੜਾ ਨਾਵਲ ਮਨੋਵਿਗਿਆਨਕ ਸੋਹਾਂ ਵਾਲਾ ਹੈ? ਇੱਕੋ ਇੱਕ ਨਾਵਲ ਜਿਹੜਾ ਹੈਗਾ ਮਨੋਵਿਗਿਆਨਕ ਸੋਹਾਂ ਵਾਲਾ ਹੈਗਾ ਨਾਨਕ ਸਿੰਘ ਦਾ, ਨਾਸੂਰ। ਨਾਸੂਰ ਨਾਵਲ ਹੈਗਾ ਜਿਹੜਾ ਉਹ ਮਨੋਵਿਗਿਆਨਕ ਸੋਹਾਂ ਵਾਲਾ ਨਾਟਕ ਹੈਗਾ, ਨਾਵਲ ਹੈਗਾ ਨਾਨਕ ਸਿੰਘ ਦਾ। 13ਵਾਂ ਆ ਗਿਆ, ਹੇਠ ਲਿਖਿਆਂ ਵਿੱਚੋਂ ਕਿਸ ਨਾਵਲ ਦੀ ਪਿੱਠ ਭੂਮੀ ਦਾ ਸੰਬੰਧ ਪੰਜਾਬੀ ਸੂਬੇ ਦੀ ਮੰਗ ਨਾਲ ਹੈ? ਚਾਰੇ ਨਾਵਲ ਨਾਨਕ ਸਿੰਘ ਦੇ ਨੇ।
ਸਾਡਾ ਸਵਾਲ ਹੈ ਕਿ ਪੰਜਾਬੀ ਸੂਬੇ ਦੀ ਮੰਗ ਦੀ ਪਿੱਠ ਭੂਮੀ ਨਾਲ, ਹਨਾ, ਨਾਵਲ ਦਾ ਪਿੱਠ ਭੂਮੀ ਕਿਹੜੇ ਨਾਵਲ, ਇਸ ਨਾਵਲ ਦੀ ਪਿੱਠ ਭੂਮੀ ਪੰਜਾਬੀ ਸੂਬੇ ਦੀ ਮੰਗ ਨਾਲ ਜਾ ਜੁੜਦੀ ਹੈ। ਜਿਹੜਾ ਹੈਗਾ ਇੱਕ ਮਿਆਨ ਦੋ ਤਲਵਾਰਾਂ, ਇਹ ਤਾਂ ਗਦਰ ਲਹਿਰ ਤੇ ਹੈ, ਇਹਦਾ ਨਾਇਕ ਕਰਤਾਰ ਸਿੰਘ ਸਰਾਭਾ ਹੈ, ਇਹ ਤੇ ਇਹਨੂੰ ਸਾਹਿਤ ਅਕਾਦਮੀ ਅਵਾਰਡ ਵੀ ਮਿਲਿਆ ਸੀ, ਇਹ ਤਾਂ ਗਦਰ ਲਹਿਰ ਤੇ ਹੈ। ਜਿਹੜਾ ਹੈਗਾ ਗਗਨ ਦਮਾਮਾ ਬਾਜਿਓ, ਇਹ 1967 ਚ ਲਿਖਿਆ ਸੀ। ਇਹ 1965 ਦੀ ਜਿਹੜੀ ਭਾਰਤ ਪਾਕਿਸਤਾਨ ਦੀ ਜੰਗ ਹੋਈ ਸੀ 1965 ਦੀ, ਉਹਨੂੰ ਪਿਛੋਕੜ 'ਚ ਰੱਖ ਕੇ ਲਿਖਿਆ ਗਿਆ ਹੈਗਾ ਕਿ ਜੰਗ ਦੇ ਮਾਰੂ ਪ੍ਰਭਾਵ ਕਿੰਨੇ ਹੈਗੇ। ਗਗਨ ਦਮਾਮਾ ਬਾਜਿਓ ਜਿਹੜਾ ਨਾਵਲ ਹੈਗਾ 1967 'ਚ ਲਿਖਿਆ ਗਿਆ, 1965 ਦੀ ਜੰਗ ਨੂੰ ਧਿਆਨ 'ਚ ਰੱਖ ਕੇ ਲਿਖਿਆ ਗਿਆ, ਪਾਕਿਸਤਾਨ ਤੇ ਇਹਦੀ ਹੈਗਾ। ਤੇ ਸੰਗਮ ਬਾਰੇ ਆਪਾਂ ਗੱਲ ਹੀ ਕਰੀ ਆਏ ਆ, ਇਹ ਨਸ਼ਿਆਂ ਬਾਰੇ ਲਿਖਿਆ ਗਿਆ। ਤਾਂ ਜਿਹੜਾ ਬਚ ਗਿਆ ਜਿਹੜਾ ਨਾਵਲ, ਇਹ ਸਾਡਾ ਆਨਸਰ ਹੈ। ਜਿਹੜਾ ਨਾਵਲ ਬਚ ਗਿਆ, ਇਹ ਸਾਡਾ ਆਨਸਰ ਹੈ, ਬੰਜਰ ਨਾਵਲ। ਇਹ ਜਿਹੜਾ ਹੈਗਾ ਇਸ ਨਾਵਲ ਦੀ ਪਿੱਠ ਭੂਮੀ ਦਾ ਸੰਬੰਧ ਪੰਜਾਬੀ ਸੂਬੇ ਦੀ ਮੰਗ ਨਾਲ ਹੈ ਤੇ ਨਾਵਲਕਾਰ ਕਹਿਣਾ ਚਾਹੁੰਦਾ ਸੀ ਕਿ ਜੇ ਅਸੀਂ ਫਿਰਕਾ ਪ੍ਰਸਤੀ ਦੇ ਤੌਰ ਅਸੀਂ ਲੜ ਪਏ, ਆਪਸ ਵਿੱਚ ਲੜ ਲੜ ਕੇ ਮਰ ਗਏ, ਤਾਂ ਸਾਡੀ ਧਰਤੀ ਬੰਜਰ ਹੋ ਜੂ, ਸਾਡਾ ਪੰਜਾਬ। ਤਾਂ ਬੰਜਰ ਨਾਵਲ ਉਸ ਬਾਰੇ ਹੈਗਾ, ਸਾਡਾ ਆਨਸਰ ਬੰਜਰ ਨਾਵਲ ਹੈ। ਭਾਈ ਵੀਰ ਸਿੰਘ ਦਾ ਨਾਵਲ ਬਾਬਾ ਨੌਧ ਸਿੰਘ ਨੂੰ ਅੰਗਰੇਜ਼ੀ ਵਿੱਚ ਕਿਸ ਨੇ ਅਨੁਵਾਦ ਕੀਤਾ? ਗਿਆਨੀ ਦਿੱਤ ਸਿੰਘ ਨੇ ਅਨੁਵਾਦ ਕੀਤਾ, ਗਿਆਨੀ ਗੁਰਦਿੱਤ ਸਿੰਘ ਨੇ, ਨਰਿੰਦਰ ਸਿੰਘ ਕਪੂਰ ਨੇ ਤੇ ਪ੍ਰੋਫੈਸਰ ਪੂਰਨ ਸਿੰਘ ਨੇ। ਇਹ ਦੋ ਸਵਾਲ ਮੈਂ ਤੁਹਾਡੇ ਤੇ ਛੱਡਦਾ, ਕੋਈ ਆਇਆ ਨਹੀਂ ਹੈਗਾ ਤਾਂ ਮੈਨੂੰ ਪਤਾ ਵੀ ਲੱਗ ਜੂ ਬਾਅਦ ਚ ਆ ਕੇ ਕਿਹਨੇ ਧਿਆਨ ਨਾਲ ਕਲਾਸ ਦੇਖੀ ਹੈਗੀ। ਇਹ ਸਵਾਲ ਵੀ ਮੈਂ ਤੁਹਾਡੇ ਤੇ ਛੱਡਦਾ, ਆਨਸਰ ਦਿਓ। ਅਗਲਾ ਵੀ, ਗੁਰਬਖਸ਼ ਸਿੰਘ ਪ੍ਰੀਤਲੜੀ ਨੂੰ ਗੋਰਕੀ ਦੇ ਨਾਵਲ ਮਾਂ ਦੇ ਅਨੁਵਾਦ ਲਈ ਕਿਹੜਾ ਪੁਰਸਕਾਰ ਮਿਲਿਆ? ਅਭਿਨੰਦਨ ਗ੍ਰੰਥ। ਚੱਲ ਇਹ ਤਾਂ ਦੱਸ ਹੀ ਦਿੰਦੇ ਆ। ਸੋਵੀਅਤ ਲੈਂਡ ਨਹਿਰੂ ਪੁਰਸਕਾਰ ਮਿਲਿਆ ਉਹਨੂੰ, ਸੋਵੀਅਤ ਲੈਂਡ ਨਹਿਰੂ ਪੁਰਸਕਾਰ ਮਿਲਿਆ ਹੈਗਾ ਉਹਨੂੰ, ਸੋਵੀਅਤ ਲੈਂਡ ਨਹਿਰੂ ਪੁਰਸਕਾਰ। ਤੇ ਅਗਲਾ ਸਵਾਲ ਹੈਗਾ ਕਿ ਹੇਠ ਲਿਖਿਆ ਵਿੱਚੋਂ ਨਾਵਲਕਾਰ ਜਿਹੜਾ ਹੈਗਾ ਨਹੀਂ ਲਿਖਿਆ, ਨਾਵਲ ਆਊ, ਨਾਵਲਕਾਰ ਨਹੀਂ ਹੈਗਾ, ਲਿਖਿਆ ਨਹੀਂ, ਨਾਵਲਕਾਰ। ਹੇਠ ਲਿਖਿਆ ਵਿੱਚੋਂ ਨਾਵਲਕਾਰ ਨਹੀਂ ਹੈਗਾ ਜਾਂ ਕਿਹੜੇ ਕਿਹੜੇ ਲੇਖਕ ਨੇ ਨਾਵਲ ਨਹੀਂ ਲਿਖਿਆ, ਇਹ ਸਵਾਲ ਬਣਨਾ ਸੀ। ਬਲਵੰਤ ਗਾਰਗੀ ਦਾ ਨਾਵਲ ਹੈਗਾ ਕੱਕਾ ਰੇਤਾ, ਈਸ਼ਵਰ ਚੰਦਰ ਨੰਦਾ ਦਾ ਨਾਵਲ ਹੈਗਾ ਮੁਰਾਦ, ਗੁਰਦਿਆਲ ਸਿੰਘ ਤਾਂ ਹੈ ਹੀ ਨਾਵਲਕਾਰ, ਚਰਨਦਾਸ ਸਿੱਧੂ ਆਨਸਰ ਆਊਗਾ, ਚਰਨਦਾਸ ਸਿੱਧੂ ਨੇ ਕੋਈ ਨਾਵਲ ਨਹੀਂ ਲਿਖਿਆ ਹੈਗਾ। ਆਧੁਨਿਕ ਵਾਰਕਾਰਾਂ ਵਿੱਚੋਂ ਵਾਰਾਂ ਦਾ ਬਾਦਸ਼ਾਹ ਕਿਸ ਨੂੰ ਕਿਹਾ ਜਾਂਦਾ ਹੈ? ਹਜ਼ਾਰਾ ਸਿੰਘ ਗੁਰਦਾਸਪੁਰੀ ਨੂੰ ਕਿਹਾ ਜਾਂਦਾ ਹੈ। ਵਾਰ ਬੰਗਲਾਦੇਸ਼ ਦੀ ਕਿਸ ਦੀ ਰਚਨਾ ਹੈਗੀ ਹੈ? ਪ੍ਰੋਫੈਸਰ ਮੋਹਨ ਸਿੰਘ ਦੀ ਰਚਨਾ ਹੈਗੀ ਹੈ। ਆਮ ਕਿਸਾਨ ਗੱਜਣ ਸਿੰਘ ਦੀ ਵਾਰ ਕਿਸ ਨੇ ਲਿਖੀ? ਆਮ ਕਿਸਾਨ ਗੱਜਣ ਸਿੰਘ ਦੀ ਵਾਰ ਕਿਸ ਨੇ ਲਿਖੀ? ਜਿਹੜੀ ਨਹੀਂ, ਵਾਰ ਬੰਗਲਾਦੇਸ਼ ਦੀ, ਸੌਰੀ, ਗਲਤ ਕਹਿ ਗਏ ਆਪਾਂ। ਵਾਰ ਬੰਗਲਾਦੇਸ਼ ਦੀ ਪਿਆਰਾ ਸਿੰਘ ਸਹਿਰਾਈ ਦੀ, ਪਿਆਰਾ ਸਿੰਘ ਸਹਿਰਾਈ ਦੀ ਕਵਿਤਾ ਉਹ ਵਾਰ ਹੈਗੀ ਹੈ ਵਾਰ ਬੰਗਲਾਦੇਸ਼ ਦੀ। ਗੱਜਣ ਸਿੰਘ ਦੀ ਵਾਰ ਲਿਖੀ ਹੈ ਪ੍ਰੋਫੈਸਰ ਮੋਹਨ ਸਿੰਘ ਨੇ, ਪ੍ਰੋਫੈਸਰ ਮੋਹਨ ਸਿੰਘ ਨੇ ਗੱਜਣ ਸਿੰਘ ਦੀ ਵਾਰ ਲਿਖੀ ਹੈ। ਤੇ ਲਾਸਟ ਸਵਾਲ ਹੈਗਾ 20ਵਾਂ ਟੌਪ 20 ਸਵਾਲਾਂ ਚੋਂ, ਪ੍ਰਸਿੱਧ ਕਵਿਤਾ ਜੇਬਨਿਸਾ ਕਿਸ ਦੀ ਕਵਿਤਾ ਪ੍ਰਸਿੱਧ ਕਵਿਤਾ ਹੈ? ਤਾਂ ਇਹ ਸੁਰਜੀਤ ਪਾਤਰ ਦੀ ਕਵਿਤਾ ਹੈ। ਜਿਹੜੀ ਜੇਬਨਿਸਾ ਸੀਗੀ, ਉਹ ਔਰੰਗਜ਼ੇਬ ਦੀ ਜਿਹੜੀ ਹੈਗੀ ਪਹਿਲੀ ਜਿਹੜੀ ਉਹਦੀ ਸਾਰੇ ਤੋਂ ਮਨਪਸੰਦ ਬੇਗਮ ਸੀਗੀ, ਉਹਦੇ ਤੋਂ ਧੀ ਸੀ ਉਹਦੀ, ਤੇ ਕਵਿਤਾ ਲਿਖਦੀ ਸੀ। ਇਹਨੂੰ ਮਗਰਲੇ 10-15 ਸਾਲ ਜਿਹੜਾ ਹੈਗਾ ਜੇਲ੍ਹ 'ਚ ਰੱਖਿਆ ਸੀਗਾ ਉਹਨਾਂ ਨੇ, ਮੁਗਲਾਂ ਨੇ, ਆਪਦੀ ਧੀ ਨੂੰ ਹੀ। ਉਹਦੇ ਤੇ ਕਵਿਤਾ ਹੈਗੀ ਹੈ ਜੇਬਨਿਸਾ, ਸੁਰਜੀਤ ਪਾਤਰ ਦੀ ਪ੍ਰਸਿੱਧ ਕਵਿਤਾ ਹੈ। ਇਹ ਸੀ ਸਾਡੇ 20 ਸਵਾਲ। ਬਾਕੀ ਆਪਾਂ ਕੱਲ ਜਿਹੜਾ ਹੈਗਾ ਕਿਸੇ ਨਵੇਂ ਟੌਪਿਕ ਨਾਲ ਮਿਲਦੇ ਹਾਂ, ਗਰੁੱਪ 'ਚ ਤੁਹਾਨੂੰ ਪਾ ਦਿੱਤਾ ਜਾਊਗਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਖੂਬ ਮਿਹਨਤਾਂ ਕਰੋ।